ਪੂਰੇ ਦੇਸ਼ ਭਰ ਵਿੱਚ ਇੱਕੀ ਜੂਨ ਦਾ ਦਿਨ ਅੰਤਰਰਾਸ਼ਟਰੀ ਯੋਗਾ ਦਿਵਸ ਦੇ ਰੂਪ ਵਿੱਚ ਮਨਾਇਆ ਜਾ ਰਿਹਾ ਹੈ। ਇਸ ਸੰਬੰਧੀ ਭਾਰਤ ਸਵਾਭਿਮਾਨ ਟਰਸਟ ਫਗਵਾੜਾ ਵੱਲੋਂ ਚਾਰ ਦਿਨਾਂ ਯੋਗਾ ਕੈਂਪ ਸਥਾਨਕ ਆਰੀਆ ਹਾਈ ਸਕੂਲ, ਨਿੰਮਾਵਾਲੀ ਰੋਡ, ਹੁਸ਼ਿਆਰਪੁਰ ਰੋਡ, ਫਗਵਾੜਾ ਵਿਖੇ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਸਵੇਰੇ ਸਵਾ ਪੰਜ ਵਜੇ ਤੋਂ ਲੈ ਕੇ ਸਾਢੇ ਛੇ ਵਜੇ ਤੱਕ ਵੱਡੀ ਗਿਣਤੀ ਵਿੱਚ ਯੋਗਾ ਪ੍ਰੇਮੀ ਯੋਗਾ ਕਰਨ ਲਈ ਪਹੁੰਚਦੇ ਨੇ। ਇਸ ਸ਼ਿਵਰ ਸੰਬੰਧੀ ਜਾਣਕਾਰੀ ਦਿੰਦਿਆਂ ਮਦਨ ਮੋਹਨ ਖੱਟੜ ਨੇ ਕਿਹਾ ਕਿ ਇਹ ਯੋਗਾ ਸ਼ਿਵਰ ਇੱਕੀ ਜੂਨ ਅੰਤਰਰਾਸ਼ਟਰੀ ਯੋਗਾ ਦਿਵਸ ਦੇ ਸੰਬੰਧ ਵਿੱਚ ਕਰਵਾਇਆ ਜਾ ਰਿਹਾ ਹੈ। ਉਹਨਾਂ ਜਿੱਥੇ ਸਮੂਹ ਇਲਾਕਾ ਵਾਸੀਆਂ ਨੂੰ ਇਸ ਯੋਗ ਸ਼ਿਵਰ ਵਿੱਚ ਹਿੱਸਾ ਲੈ ਕੇ ਆਪਣੇ ਸਰੀਰ ਨੂੰ ਪੂਰੀ ਤਰ੍ਹਾਂ ਨਾਲ ਤੰਦਰੁਸਤ ਰੱਖਣ ਦੀ ਅਪੀਲ ਕੀਤੀ, ਉੱਥੇ ਦੀਪਕ ਖੋਸਲਾ ਨੇ ਕਿਹਾ ਕਿ ਯੋਗਾ ਹਰ ਇਨਸਾਨ ਲਈ ਫਾਇਦੇਮੰਦ ਹੈ ਤੇ ਯੋਗਾ ਕਰਨ ਨਾਲ ਹਰ ਇਨਸਾਨ ਬਿਮਾਰੀ ਰਹਿਤ ਆਪਣੀ ਜ਼ਿੰਦਗੀ ਬਤੀਤ ਕਰ ਸਕਦਾ ਹੈ। ਉਹਨਾਂ ਸਮੂਹ ਫਗਵਾੜਾ ਵਾਸੀਆਂ ਨੂੰ ਯੋਗਾ ਨਾਲ ਵੱਧ ਤੋਂ ਵੱਧ ਜੁੜ ਕੇ ਆਪਣੇ ਆਪ ਨੂੰ ਪੂਰੀ ਤਰ੍ਹਾਂ ਨਾਲ ਤੰਦਰੁਸਤ ਰੱਖਣ ਦੀ ਅਪੀਲ ਕੀਤੀ। ਇਸ ਦੌਰਾਨ ਵੱਡੀ ਗਿਣਤੀ ਵਿੱਚ ਇਲਾਕੇ ਦੀਆਂ ਮਹਿਲਾਵਾਂ, ਬੱਚੇ ਅਤੇ ਮਰਦਾਂ ਨੇ ਹਿੱਸਾ ਲੈ ਕੇ ਯੋਗ ਆਸਨ ਕੀਤੇ।
अंजलि योग समिति द्वारा इक्कीस जून अंतर्राष्ट्रीय योग दिवस के उपलक्ष्य में अठारह, उन्नीस, बीस तारीख को एक शिविर जो है प्रारंभ किया गया था। वे इक्कीस जून को इसका समापन होगा, जो आर्या स्कूल हुशियारपुर रोड फगवाड़ा में लगाया गया है। तो आप सभी से प्रार्थना है कि इस योग शिविर का लाभ उठाइए और अंतर्राष्ट्रीय योग दिवस पर इक्कीस जून को आर्या हाई स्कूल निम्मावाली रोड नज़दीक हुशियारपुर रोड फगवाड़ा में आप अपने परिवार के सहित आइए और स्वास्थ्य लाभ प्राप्त करें।
ਓਮ ਜੀ, ਅੱਜ ਵੀਹ ਤਰੀਕ, ਵੀਹ ਜੂਨ, ਅਸੀਂ ਇੱਥੇ ਯੋਗ ਕਲਾਸ ਆਰੀਆ ਹਾਈ ਸਕੂਲ ਦੇ ਵਿੱਚ ਲਗਾਈ ਹੈਗੀ ਆ। ਤੋ ਅਠਾਰਾਂ, ਉੱਨੀ, ਵੀਹ, ਇੱਕੀ ਤਰੀਕ ਦਾ ਅਸੀਂ ਯੋਗ ਸ਼ਿਵਰ ਚਾਰ ਦਿਨ ਲਈ ਇੱਥੇ ਲਾਇਆ ਆਰੀਆ ਹਾਈ ਸਕੂਲ ਹੁਸ਼ਿਆਰਪੁਰ ਰੋਡ ਦੇ ਉੱਤੇ। ਤੋ ਸਾਰਿਆਂ ਨੂੰ ਬੇਨਤੀ ਆ ਵੀ ਆਪਾਂ ਇਹ ਸਾਡੇ ਆਪਣੇ ਦੇਸ਼ ਲਈ, ਰਾਸ਼ਟਰ ਲਈ ਆਪਾਂ ਕੱਲ੍ਹ ਨੂੰ ਇੱਕੀ ਤਰੀਕ ਨੂੰ ਸਾਰਿਆਂ ਨੇ ਪਹੁੰਚਣਾ। ਵੱਧ ਤੋਂ ਵੱਧ ਛੋਟੇ ਵੱਡੇ ਭੈਣ ਭਰਾ, ਬੱਚਿਆਂ ਨੂੰ ਵੀ ਨਾਲ, ਬਜ਼ੁਰਗਾਂ ਨੂੰ ਵੀ ਨਾਲ, ਜਿਨ੍ਹਾਂ ਨੂੰ ਯੋਗ ਆਂਦਾ ਉਹ ਵੀ, ਜਿਹੜੇ ਨਹੀਂ ਆਂਦਾ ਉਹ ਵੀ, ਇਹ ਨਹੀਂ ਸੋਚਣਾ ਇਹ ਸਾਡਾ ਅੱਜ ਅਸੀਂ ਇੱਕ ਵਾਰੀ ਜ਼ਰੂਰ ਹਾਜ਼ਰੀ ਲਾਈਏ, ਦੇਖੀਏ। ਯੋਗ ਸਾਡੀ ਸਿਹਤ ਲਈ ਬਹੁਤ ਵਧੀਆ ਚੀਜ਼ ਹੈ। ਆਪਾਂ ਦਵਾਈਆਂ ਤੋਂ ਮੁਕਤ ਹੋਈਏ, ਇਹ ਵਾਕਿਆ ਸ਼ਰਤ ਹੈ ਇਸ ਗੱਲ ਦੀ। ਇੱਕ ਮਹੀਨੇ ਦੇ ਵਿੱਚ ਅਗਰ ਕੋਈ ਸਹੀ ਧਿਆਨ ਦੇ ਨਾਲ ਯੋਗ ਕਰਦਾ, ਇੱਕ ਔਰ ਡੇਢ ਮਹੀਨੇ ਦੇ ਵਿੱਚ ਅਸੀਂ ਉਹਦੀ ਦਵਾਈ ਛੁਡਾ ਦਿਆਂਗੇ ਔਰ ਪੂਰਾ ਤੰਦਰੁਸਤੀ 'ਚ ਆ ਜਾਏਗਾ। ਤੋ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਯੋਗ ਦੇ ਵਿੱਚ ਆਓ ਔਰ ਆਪਣਾ ਆਨੰਦ ਲਓ, ਜੀਵਨ ਦਾ ਆਨੰਦ ਲਓ।